ਅੱਜ ਦੇ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਬਚਨ ਕਰਦੇ ਹੋਏ ਆਖਦੇ ਨੇ, ਕਬੀਰ ਆਈ ਮੁਝਹਿ ਪੈ ਅਨਿਕ ਕਰੇ ਘਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਭਗਤ ਕਬੀਰ ਜੀ ਇਸ ਸ਼ਲੋਕ ਦੇ ਅੰਦਰ ਬੜੀ ਸੋਹਣੀ ਵਿਚਾਰ ਸਾਡੇ ਸਨਮੁਖ ਰੱਖਦੇ ਨੇ। ਭਗਤ ਕਬੀਰ ਜੀ ਕਹਿੰਦੇ, ਸੰਸਾਰ ਦੇ ਲੋਕਾਂ ਵਾਂਗੂ ਜਿਹੜੀ ਮਾਇਆ ਹੈ ਉਹ ਮੈਨੂੰ ਵੀ ਭਰਮਾਉਣ ਵਾਸਤੇ ਆਈ ਸੀ, ਭੜਕਾਉਣ ਵਾਸਤੇ ਆਈ ਸੀ। ਤੇ ਭਗਤ ਕਬੀਰ ਜੀ ਕਹਿੰਦੇ, ਉਹ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਆਈ ਸੀ। ਮਾਇਆ ਮੈਨੂੰ ਥੜਕਾਉਣ ਵਾਸਤੇ, ਡੁਲਾਉਣ ਵਾਸਤੇ ਇੱਕ ਵਾਰੀ ਨਹੀਂ, ਕਹਿੰਦੇ ਅਨੇਕਾਂ ਵਾਰੀ ਆਈ ਸੀ। ਹਰ ਵਾਰੀ ਆਈ ਸੀ ਤੇ ਹਰ ਵਾਰੀ ਵੱਖੋ ਵੱਖਰੇ ਰੂਪਾਂ ਵਿੱਚ ਆਈ ਸੀ। ਉਸ ਮਾਇਆ ਦੀਆਂ ਅਨੇਕਾਂ ਸ਼ਕਲਾਂ ਨੇ, ਅਨੇਕਾਂ ਰੂਪ ਨੇ, ਅਨੇਕਾਂ ਉਹਦੇ ਰੰਗ ਨੇ ਮਾਇਆ ਦੇ। ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਨ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਬਚਨ ਕਰਦੇ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿਸ ਵੇਲੇ ਰੱਬ ਨਾਲੋਂ, ਪਰਮਾਤਮਾ ਨਾਲੋਂ ਨਾ ਸੁਰਤ ਟੁੱਟ ਜਾਂਦੀ ਹੈ, ਜਿਸ ਵੇਲੇ ਪਰਮੇਸ਼ਰ ਨੂੰ, ਰੱਬ ਨੂੰ ਭੁਲਾ ਦਿੰਦੇ ਆ, ਤੇ ਮਾਲਕ ਜੀ ਕਹਿੰਦੇ ਉਸ ਵੇਲੇ ਮਾਇਆ ਆਪਣਾ ਜ਼ੋਰ ਪਾ ਲੈਂਦੀ ਹੈ। ਉਹ ਮਾਇਆ ਨੂੰ ਪਤਾ ਲੱਗ ਜਾਂਦਾ ਵੀ ਇਹ ਰੱਬ ਨਾਲੋਂ ਟੁੱਟ ਗਿਆ, ਰੱਬ ਨੂੰ ਭੁੱਲ ਗਿਆ, ਲੈ ਹੁਣ ਵਿਹਲਾ ਸਮਾਂ ਹੋ ਗਿਆ, ਹੁਣ ਮੈਂ ਇਹਨੂੰ ਦੱਬ ਲਾਂ। ਦੱਬ ਲੈਂਦੀ ਹੈ ਮਾਇਆ। ਤੇ ਭਗਤ ਕਬੀਰ ਜੀ ਕਹਿੰਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਆਈ ਤੇ ਕਈ ਰੂਪਾਂ ਵਿੱਚ ਆਈ। ਪਰ ਕਹਿੰਦੇ ਮੇਰੇ ਮਾਲਕ ਨੇ ਕਿਰਪਾ ਕੀਤੀ, ਪਰਮੇਸ਼ਰ ਨੇ ਕਿਰਪਾ ਕੀਤੀ। ਹਮ ਰਾਖੇ ਸਤਿਗੁਰ ਆਪਣੇ, ਮੈਨੂੰ ਤਾਂ ਆਪਣੇ ਸਤਿਗੁਰੂ ਨੇ ਰੱਖ ਲਿਆ, ਮੈਨੂੰ ਤਾਂ ਆਪਣੇ ਸਤਿਗੁਰੂ ਨੇ ਬਚਾ ਲਿਆ।
ਜਿਹੜੀ ਮਾਇਆ, ਜਿਹੜੀ ਹਉਮੈ ਸੀ ਨਾ, ਉਹ ਮਾਇਆ ਹੁਣ ਨਿਮਰਤਾ ਦਾ ਰੂਪ ਬਣ ਗਈ। ਸਤਿਗੁਰੂ ਨੇ ਮੈਨੂੰ ਸੁਮੱਤ ਬਖਸ਼ੀ, ਮੈਂ ਉਹਦੇ ਨਾਮ ਨਾਲ ਜੁੜਿਆ ਰਿਹਾ, ਬੰਦਗੀ ਕੀਤੀ, ਲੋਕਾਂ ਦੀ ਪਰਵਾਹ ਨਹੀਂ ਕੀਤੀ, ਇੱਕ ਰਸ ਹੋ ਗਿਆ, ਰੱਬ ਦੀ ਭਗਤੀ ਵਿੱਚ ਜੁੜ ਗਿਆ। ਉਹ ਮਾਇਆ, ਉਹ ਭਰਮਾਉਣ ਵਾਲੀ ਮਾਇਆ ਹੁਣ ਮੈਨੂੰ ਨਮਸਕਾਰ ਕਰਦੀ ਹੈ। ਉਹ ਮਾਇਆ ਨਿਮਰਤਾ ਦਾ ਰੂਪ ਬਣ ਗਈ।